ਸਤਿ ਸ਼੍ਰੀ ਅਕਾਲ ਜੀ। ਉਲਟਾ ਚੋਰ ਕੋਤਵਾਲ ਕੋ ਡਾਂਟੇ, ਚੋਰੀ ਉਤੋਂ ਸੀਨਾ ਜੋਰੀ। ਮੈਂ ਅੱਜ ਤੱਕ ਕਦੇ ਕਿਸੇ ਵਿਅਕਤੀ ਵਿਸ਼ੇਸ਼ ਦੇ ਖਿਲਾਫ ਨਹੀਂ ਕਦੇ ਕਿਸੇ ਦੀ ਗੱਲ ਕੀਤੀ, ਨਾ ਕਿਸੇ ਤੇ ਇਲਜ਼ਾਮਬਾਜ਼ੀ ਕੀਤੀ ਹੈ, ਪਰ ਗੱਲ ਸੱਚਾਈ ਜਿਹੜੀ ਹੈ ਉਹ ਲੋਕਾਂ ਦੇ ਸਾਹਮਣੇ ਦੱਸਣੀ ਵੀ ਮੈਂ ਜ਼ਰੂਰੀ ਸਮਝਦਾ, ਕਿਉਂਕਿ ਗੜ੍ਹਸ਼ੰਕਰ ਪੁਲਿਸ ਨੇ ਜਿਹੜੇ ਆ ਦੋ ਬੰਦੇ ਰਾਤ ਨੂੰ ਦੋ ਵਜੇ ਗ੍ਰਿਫਤਾਰ ਕੀਤੇ, ਜਿਨ੍ਹਾਂ ਦੇ ਵਿੱਚ ਬਲਾਕ ਕਾਂਗਰਸ ਦੇ ਪ੍ਰਧਾਨ ਜਿਹੜੇ ਆ ਉਹ ਪੁਲਿਸ ਨੂੰ ਫੋਨ ਕਰ ਰਹੇ ਆ। ਤੇ ਜਦੋਂ ਮੈਂ ਉਹਨਾਂ ਨਾਲ ਸੰਪਰਕ ਕੀਤਾ ਕਿ ਭਾਈ ਸਾਹਿਬ, ਤੁਸੀਂ ਉਹ ਟਿੱਪਰਾਂ ਦੇ ਜਿਹੜੀ ਚੋਰੀ ਦੀਆਂ ਪਰਚੀਆਂ ਦੇ ਵਿੱਚੋਂ ਦੋ ਬੰਦੇ ਪੁਲਿਸ ਨੇ ਫੜੇ ਆ, ਤੁਸੀਂ ਉਹਨਾਂ ਵਿੱਚ ਉਹਨਾਂ ਨੂੰ ਫੋਨ ਕਿਉਂ ਕਰ ਰਹੇ ਆ? ਉਹਨਾਂ ਨੂੰ ਮੈਨੂੰ ਸਾਫ਼ ਚੋਟ ਜਿਹੜਾ ਇਨਕਾਰ ਕਰਤਾ, ਕਹਿੰਦੇ ਮੈਂ ਤਾਂ ਜਾਣਦਾ ਨਹੀਂ, ਮੈਨੂੰ ਤਾਂ ਰਾਤ ਨੂੰ ਦੋ ਵਜੇ ਉਹਨਾਂ ਦਾ ਫੋਨ ਆਇਆ ਸੀ ਕਿ ਅਸੀਂ ਭਾਈ ਸਾਹਿਬ ਸਾਡੇ ਪੁਲਿਸ ਨੇ ਬੰਦੇ ਫੜ ਲਏ। ਭਾਈ ਸਾਹਿਬ, ਚੋਰੀ ਦੀਆਂ ਪਰਚੀਆਂ ਜਿਹੜੀਆਂ, ਕਿਉਂਕਿ ਨਾਕਾ ਜਦੋਂ ਉੱਥੇ ਲੱਗਾ ਹੋਇਆ ਹੈ, ਹਿਮਾਚਲ ਤੋਂ ਜਿਹੜੀਆਂ ਗੱਡੀਆਂ ਆਉਂਦੀਆਂ ਉਹਨਾਂ ਤੇ ਤਿੰਨ ਹਜ਼ਾਰ ਰੁਪਏ ਦੀ ਪਰਚੀ ਲੱਗਦੀ ਹੈ, ਔਰ ਉਹ ਜਿਹੜੇ ਦੋ ਬੰਦੇ ਸੀ ਉਹ ਗੱਡੀ ਰੋਕ ਕੇ ਉੱਥੋਂ ਚੋਰੀ ਨਾਲ ਗੱਡੀਆਂ ਕਢਵਾ ਰਹੇ ਸੀ, ਔਰ ਤੁਸੀਂ ਉਹਨਾਂ ਨੂੰ ਛੁਡਵਾਉਣ ਦੇ ਲਈ ਪੁਲਿਸ ਨੂੰ ਫੋਨ ਕਰ ਰਹੇ ਹੋ। ਔਰ ਜਦੋਂ ਤੁਹਾਡਾ ਜਿਹੜਾ ਪਰਦਾ ਫਾਸ਼ ਹੋ ਗਿਆ, ਫਿਰ ਤੁਸੀਂ ਕਹਿੰਦੇ ਕਿ ਮੈਂ ਉਹਨਾਂ ਨੂੰ ਜਾਣਦਾ ਹੀ ਨਹੀਂ। ਤੁਸੀਂ ਕਿਹਾ ਕਿ ਭਾਈ ਸਾਹਿਬ, ਮੈਨੂੰ ਤਾਂ ਸਿਰਫ ਇੱਕ ਫੋਨ ਆਇਆ ਸੀ, ਮੈਂ ਜਿਹੜੀ ਉਹਨਾਂ ਦੇ ਨਾਲ ਬਲਾਕ ਪ੍ਰਧਾਨ ਦੇ ਨਾਲ ਮੇਰੀ ਗੱਲ ਹੋਈ ਹੈ, ਮੈਂ ਹੁਣ ਉਹਦੀ ਆਡੀਓ ਵੀ ਤੁਹਾਡੇ ਨਾਲ ਪਾਵਾਂਗਾ। ਮੈਂ ਕਦੀ ਕਿਸੇ ਦੀ ਰਿਕਾਰਡਿੰਗ ਨਹੀਂ ਕੀਤੀ, ਨਾ ਮੇਰੀ ਇੱਦਾਂ ਦੀ ਆਦਤ ਹੈ, ਪਰ ਜੇਕਰ ਦੂਜੇ ਦੇ ਕਿਰਦਾਰ ਕੁਸ਼ੀ ਕਰਨ ਤੇ ਲੱਗ ਜਾਓ, ਦੂਜੇ ਤੇ ਇਲਜ਼ਾਮ ਲਗਾਉਣ ਤੇ ਲੱਗ ਜਾਓ ਕਿ ਸਾਰੇ ਟਿੱਪਰ ਇਹਦੇ ਆ, ਸਾਰੀਆਂ ਪਰਚੀਆਂ ਦਾ ਜੇ ਉਹ ਜੋ ਊਲ ਜਲੂਲ ਤੁਸੀਂ ਗੱਲਾਂ ਕਰੋ, ਮੇਰੇ ਕਹਿਣ ਦਾ ਭਾਵ ਕੰਮ ਤੁਸੀਂ ਆਪ ਉਹ ਕਰੋ, ਟਿੱਪਰ ਗੜ੍ਹ ਤੁਸੀਂ ਬਣਾਓ, ਤੁਹਾਡੇ ਬੰਦਿਆਂ ਦੇ ਟਿੱਪਰ ਚੱਲਣ, ਤੇ ਤੁਸੀਂ ਪੁਲਿਸ ਨੂੰ ਫੋਨ ਕਰੋ ਕਿ ਭਾਈ ਸਾਹਿਬ ਬੰਦੇ ਛੱਡ ਦਿਓ, ਤੇ ਇਲਜ਼ਾਮਬਾਜ਼ੀ ਸਰਕਾਰ ਨੂੰ ਲਗਾਓ, ਤੁਸੀਂ ਸਾਡੇ ਤੇ ਚਿੱਕੜ ਸਿੱਟੋ। ਜੇਕਰ ਤੁਸੀਂ ਸੱਚੇ ਹੋ ਤਾਂ ਭਰਾ ਜੀ ਉਸ ਬੰਦੇ ਦਾ ਨੰਬਰ ਤੁਸੀਂ ਨਸ਼ਰ ਕਰੋ ਜਿਸ ਬੰਦੇ ਨੇ ਤੁਹਾਨੂੰ ਫੋਨ ਕਰਕੇ ਕਿਹਾ ਸੀ ਕਿ ਸਾਡੇ ਦੋ ਬੰਦੇ ਪੁਲਿਸ ਨੇ ਫੜੇ ਆ ਤੇ ਉਹਨਾਂ ਨੂੰ ਛਡਾਓ। ਔਰ ਮੈਂ ਉਹਨਾਂ ਪੱਤਰਕਾਰ ਸਾਹਿਬਾਨਾਂ ਨੂੰ ਵੀ ਬੇਨਤੀ ਕਰਦਾ ਕਿ ਜੇ ਅੱਜ ਤੁਹਾਨੂੰ ਪਤਾ ਲੱਗਾ ਕਿ ਤੁਸੀਂ ਜਿਨ੍ਹਾਂ ਦੇ ਨਾਲ ਚੌਵੀ ਘੰਟੇ ਘੁੰਮਦੇ ਹੋ ਉਹ ਬੰਦੇ ਗਲਤ ਕੰਮ ਕਰਨ ਦੇ ਲਈ ਪੁਲਿਸ ਦੀ ਸਿਫਾਰਿਸ਼ ਕਰ ਰਹੇ ਆ, ਉਹਨਾਂ ਦੀ ਖਬਰ ਲਾ ਲਓ। ਬਹੁਤ ਬਹੁਤ ਧੰਨਵਾਦ।
ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ, ਠੀਕ ਹੋ?
ਠੀਕ, ਤੁਸੀਂ ਸੁਣਾਓ ਭਾਜੀ ਸਿਹਤਾਂ?
ਕਿੱਦਾਂ ਚੱਲਦਾ ਘਰ ਪਰਿਵਾਰ ਸਭ ਠੀਕ ਆ?
ਸਭ ਵਧੀਆ ਭਾਜੀ।
ਉਹ ਮੈਨੂੰ ਐਸਐਚਓ ਦੱਸਦਾ ਸੀ ਤੁਸੀਂ ਫੋਨ ਕੀਤਾ ਰਾਤ, ਕੋਈ ਬੰਦਾ ਫੜਿਆ ਉਹਨਾਂ ਨੇ ਗੱਡੀ ਗੁੱਡੀਆਂ ਵਾਲਾ, ਕੌਣ ਮੁੰਡਾ ਉਹ?
ਭਾਜੀ ਪਤਾ ਨਹੀਂ ਮੈਨੂੰ ਗੜ੍ਹਸ਼ੰਕਰੋਂ ਕਿਸੇ ਵਾਰਡ ਚੋਂ ਫੋਨ ਆਇਆ ਵੀ ਯਾਰ ਏਦਾਂ ਏਦਾਂ ਸਾਡੇ ਬੰਦੇ ਚੱਕ ਲਏ।
ਹਾਂ ਹਾਂ।
ਮੈਂ ਕਿਹਾ ਯਾਰ ਕਿਸ ਰਿਗਾਰਡਿੰਗ ਚੱਕੇ ਆ, ਸਾਨੂੰ ਤਾਂ ਕੁਝ ਪਤਾ ਨਹੀਂ ਹੈਗਾ।
ਹਾਂ ਹਾਂ ਹਾਂ।
ਤੇ ਉਹ ਬੰਦੇ ਨੇ ਨਾਂ ਵੀ ਨਹੀਂ ਦੱਸਿਆ ਆਪਣਾ। ਮੈਂ ਐਸਐਚਓ ਨੂੰ ਕਿਹਾ ਮੈਂ ਕੋਈ ਬੰਦੇ ਬੰਦੇ ਵੀ ਚੱਕੇ ਆ?
ਹਾਂ।
ਕਹਿੰਦਾ ਚੱਕੇ ਤਾਂ ਹੈਗੇ ਆ ਬਈ।
ਕਦੋਂ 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 ਫੋਨ ਆਇਆ ਸੀ?
ਮੈਨੂੰ ਤਾਂ ਆਇਆ ਰਾਤੀ ਦੋ ਕੁ ਵਜੇ ਭਾਜੀ।
ਰਾਤ ਦੋ ਵਜੇ?
ਹਾਂਜੀ।
ਯਾਰ ਇਹ ਬੰਦੇ ਗਲਤ ਕੰਮ ਕਰਦੇ ਆ ਇੱਥੇ ਨਾ, ਟਿੱਪਰ ਜਿਹੜੇ ਲੰਘਦੇ ਆ ਉਹਨਾਂ ਦੇ ਨਾ ਪਰਚੀਆਂ ਪੁਰਚੀਆਂ ਕਰਾਉਂਦੇ ਆ।
ਇਹ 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 ਮੈਨੂੰ ਉਹ ਮੈਨੂੰ ਹਾਂ ਨਹੀਂ ਨਹੀਂ ਭਾਜੀ, ਨਹੀਂ ਭਾਜੀ,
ਤੁਸੀਂ ਉਹਨੂੰ ਕਹੇ ਗੱਲ ਕਰਦੇ ਆ ਵੀ ਸਾਨੂੰ ਤੂੰ ਸਾਡੇ ਬੰਦੇ ਛੱਡ,
ਨਹੀਂ ਭਾਜੀ,
ਆਪਾਂ ਗਲਤ ਕੰਮ ਨੂੰ ਸਾਥ ਨਾ ਦਈਏ। ਆਪਾਂ ਜਿਹੜੇ ਟਿੱਪਰ ਟਿੱਪਰਾਂ ਦੇ ਆਪਾਂ ਦਾ ਖਿਲਾਫ ਆ।
ਨਹੀਂ ਭਾਜੀ, ਭਾਜੀ ਬਿਲਕੁਲ ਨਹੀਂ।
ਨਹੀਂ ਨਹੀਂ ਮਨੀਸ਼, ਤੂੰ ਮੇਰਾ ਭਰਾ ਆ, ਮੈਂ ਤੈਨੂੰ ਗਲਤ ਥੋੜੀ ਕਰਨਾ ਭਾਜੀ। ਮੈਂ ਤੁਹਾਨੂੰ ਦੱਸਾਂ ਇਹ ਰਾਤ ਰਾਤ ਮੇਰੇ ਸੁਣ ਤਾਂ ਲਾ ਹੁਣ, ਸੁਣ ਲਾ ਸੁਣ ਲਾ।
ਮੇਰੀ ਤਾਂ ਭਾਜੀ ਜਿੱਥੇ ਤੱਕ ਗੱਲ ਹੋਈ ਇੰਨੀ ਹੋਈ ਭਾਜੀ। ਹਾਂਜੀ।
ਰਾਤ ਪੁਲਿਸ ਨੇ ਬੰਦੇ ਫੜੇ ਜਿਹੜੇ ਗੱਡੀਆਂ ਲੰਘਾਉਂਦੇ ਸੀ ਬਿਨਾਂ ਪਰਚੀ ਤੋਂ।
ਓਕੇ।
ਤੇ ਆਪਾਂ ਉਹਨਾਂ ਨੂੰ ਦੱਸਦੇ ਹਾਂ ਕਿ ਅਸੀਂ ਕਾਂਗਰਸ ਦੇ ਬਲਾਕ ਪ੍ਰਧਾਨ ਆ, ਗੱਡੀਆਂ ਵਾਲੇ ਬੰਦੇ ਤੁਸੀਂ ਛੱਡੋ। ਸੁਣੋ ਮੇਰੀ ਗੱਲ, ਆਪਾਂ ਇੱਕ ਪਾਸੇ ਕਹਿੰਦੇ ਟਿੱਪਰ ਗੜ੍ਹ ਬਣ ਗਿਆ, ਇੱਕ ਪਾਸੇ ਟਿੱਪਰ ਵੀ ਕਾਂਗਰਸ ਦੇ ਹੀ ਆ, ਆਪਾਂ ਰੌਲਾ ਵੀ ਪਾਉਂਦੇ ਆ, ਆਪਾਂ ਇੱਕ ਪਾਸੇ ਹੋ ਜਾਈਏ ਨਾ। ਗੱਲ ਜਿਹੜੀ ਆ, ਗਲਤ ਕੰਮ ਨਾ ਕਰੀਏ। ਦੇਖੋ, ਮੈਂ ਤੁਹਾਨੂੰ ਬ੍ਰਦਰ, ਮੈਂ ਤੁਹਾਨੂੰ ਰਿਕੁਐਸਟ ਕਰਨੀ ਹੈ, ਜਿਹੜਾ ਵੀ ਗਲਤ ਕੰਮ ਹੁੰਦਾ ਤੁਸੀਂ ਉਹ 'ਚ ਉਹਨਾਂ ਦਾ ਸਾਥ ਨਾ ਦਿਓ, ਮੇਰੀ ਰਿਕੁਐਸਟ।